ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਮਿਸ਼ਨ ਗੁਰਸਿੱਖੀ ਤੇ ਸਵਾਗਤ ਹੈ। ਜਿਵੇਂ ਕਿ ਪਿਛਲੇ ਸਮੇਂ ਵੀ ਅਸੀਂ ਬੱਚਿਆਂ ਦੇ ਜੋ ਕੁਇਜ਼ ਸਨ ਉਹ ਲਾਈਵ ਕੀਤੇ ਸਨ ਤੇ ਉਸ ਤੋਂ ਬਾਅਦ ਗਿਆਨੀ ਕਿਸ਼ਨ ਸਿੰਘ ਜੀ ਸਾਡੇ ਕੋਲ ਪਹੁੰਚੇ। ਸਮੇਂ-ਸਮੇਂ ਤੇ ਸਿੱਖ ਵਿਦਵਾਨ ਜੋ ਗੁਰਦੁਆਰਾ ਸਾਹਿਬ ਸਾਡੇ ਕੋਲ ਆਉਂਦੇ ਰਹਿੰਦੇ ਨੇ, ਮੌਕਾ ਬਣਦਾ ਹੈ ਤੇ ਉਹਨਾਂ ਦੇ ਨਾਲ ਕੁਝ ਸਮੇਂ ਲਈ ਗੁਫ਼ਤਗੂ ਕਰਨ ਦਾ ਸਮਾਂ ਬਣਦਾ ਹੈ। ਤੇ ਅੱਜ ਸਾਡੇ ਕੋਲ ਪੰਥ ਦੀ ਮਹਾਨ ਸ਼ਖਸੀਅਤ ਵਿਦਵਾਨ ਗਿਆਨੀ ਮਾਨ ਸਿੰਘ ਜੀ, ਸਾਬਕਾ ਗ੍ਰੰਥੀ ਦਰਬਾਰ ਸਾਹਿਬ ਤੋਂ ਪਹੁੰਚੇ ਹੋਏ ਹਨ ਤੇ ਕੁਝ ਸਮੇਂ ਦੇ ਲਈ ਉਹਨਾਂ ਦੇ ਨਾਲ ਅਸੀਂ ਵਿਚਾਰਾਂ ਸਾਂਝੀਆਂ ਕਰਾਂਗੇ। ਤੇ ਪਹਿਲਾਂ ਭਾਈ ਸਾਹਿਬ ਜੀ ਦਾ ਉਹ ਸਵਾਗਤ ਕਰਦੇ ਹਾਂ, ਫਤਿਹ ਦੇ ਨਾਲ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾ ਸਵਾਲ ਸਭ ਤੋਂ ਜੋ ਮਨ ਚ ਉੱਠਦਾ ਹੈ ਵੀ ਭਾਈ ਸਾਹਿਬ ਜੀ ਥੋੜਾ ਆਪਣੇ ਪਿਛੋਕੜ ਬਾਰੇ, ਕਿੱਥੋਂ ਦੇ ਰਹਿਣ ਵਾਲੇ ਆ ਔਰ ਭਾਈ ਸਾਹਿਬ ਜੀ ਨੇ ਸਿੱਖਿਆ ਕਿੱਥੋਂ ਲਈ, ਛੋਟੇ ਸ਼ਬਦਾਂ ਦੇ ਵਿੱਚ, ਕਿਉਂਕਿ ਸਮਾਂ ਸਾਡੇ ਕੋਲ ਸੀਮਤ ਹੈ, ਪ੍ਰੋਗਰਾਮ ਭਾਈ ਸਾਹਿਬ ਜੀ ਦਾ ਸ਼ੁਰੂ ਹੋਣ ਵਾਲਾ ਹੈ। ਸੋ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਜਨਮ ਪੰਜਾਬ ਦੀ ਧਰਤੀ ਤੇ ਗੁਰਦਾਸਪੁਰ ਜ਼ਿਲ੍ਹਾ, ਪਿੰਡ ਭਿੱਟੇਵੱਡ, ਜਿਹੜਾ ਕਾਦੀਆਂ ਸ਼ਹਿਰ ਆ, ਕਾਹਨੂੰਵਾਨ ਸ਼ਹਿਰ ਜਿੱਥੇ ਛੋਟਾ ਘੱਲੂਘਾਰਾ ਹੋਇਆ ਸੀ, ਉਸ ਇਲਾਕੇ ਦੇ ਵਿੱਚ ਹੋਇਆ। ਦਾਸ ਦੇ ਪਿਤਾ ਜੀ ਡਾਕਟਰ ਸਨ, ਪਰ ਉਦੋਂ ਮੈਂ 3 ਸਾਲ ਦਾ ਸੀ ਜਦੋਂ ਉਹਨਾਂ ਦੀ ਡੈਥ ਹੋ ਗਈ ਤੇ ਸਾਨੂੰ ਸਾਡੀ ਮਾਤਾ ਨੇ ਬੜਾ ਸੰਘਰਸ਼ ਕਰਕੇ ਮਾਲਕ ਦੀ ਓਟ ਆਸਰਾ ਲੈ ਕੇ ਸਾਨੂੰ ਉਹਨਾਂ ਨੇ ਪਾਲਿਆ। ਉਸ ਤੋਂ ਬਾਅਦ ਦਾਸ ਦੁਨਿਆਵੀ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨ ਕਾਲਜ ਚੌਂਤਾ ਕਲਾਂ, ਉੱਥੋਂ ਜੋ 2.5 ਸਾਲ ਦਾ ਜਿਹੜਾ ਡਿਪਲੋਮਾ ਕੋਰਸ ਸੀ ਉਹ ਕਰਨ ਵਾਸਤੇ ਗਿਆ। ਉੱਥੋਂ ਕਥਾ ਦਾ ਡਿਪਲੋਮਾ ਕਰਨ ਤੋਂ ਬਾਅਦ ਗੁਰਦੁਆਰਾ ਸਿੰਘ ਸਭਾ ਫਾਜ਼ਿਲਕਾ ਦਾਸ ਨੇ ਤਕਰੀਬਨ ਉੱਥੇ 1 ਸਾਲ ਦੇ ਕਰੀਬ ਸਮਾਂ ਲਾਇਆ। ਉਸ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਬਤੌਰ ਕਥਾਵਾਚਕ ਸੇਵਾ ਸੰਭਾਲੀ। ਫਿਰ ਅਨੰਦਪੁਰ ਸਾਹਿਬ, ਉੱਥੇ ਵੀ ਦਾਸ ਕਥਾਵਾਚਕ ਅਤੇ ਹੈੱਡ ਗ੍ਰੰਥੀ ਦੇ ਤੌਰ ਤੇ ਸੇਵਾ ਕਰਦਾ ਰਿਹਾ। 2009 ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾਸ ਨੂੰ ਜੋ ਇਹ ਸੇਵਾ ਸੀ ਉਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਔਰ 12 ਸਾਲ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਕੀਤੀ। ਉੱਥੇ ਨਾਲ ਹੀ ਜਿੱਥੇ ਵੀ ਸੰਗਤਾਂ ਯਾਦ ਕਰਦੀਆਂ ਸਨ, ਦਾਸ ਉੱਥੇ ਪਹੁੰਚ ਕੇ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹੁੰਦਾ ਰਿਹਾ। ਤੇ ਅੱਜ ਇਸੇ ਲੜੀ ਦੇ ਦੌਰਾਨ ਹੀ ਬਰੇਲੀ ਦੀਆਂ ਸੰਗਤਾਂ ਜੋ ਬੜੇ ਲੰਮੇ ਸਮੇਂ ਤੋਂ ਯਾਦ ਕਰਦੀਆਂ ਸਨ, ਪਰ ਦਾਸ ਕੋਲ ਨਹੀਂ ਸੀ ਆਇਆ ਜਾ ਸਕਿਆ, ਤੇ ਇਸ ਲੜੀ ਦੇ ਦੌਰਾਨ ਹੀ ਅੱਜ ਇੱਥੇ ਪਹੁੰਚੇ ਹਾਂ। ਤੇ ਇੱਥੇ ਆ ਕੇ ਜਦੋਂ ਪਤਾ ਲੱਗਾ ਵਾ ਕਿ ਰੋਜ਼ਾਨਾ ਜੋ ਨਿਤਨੇਮ ਜਾਂ ਗੁਰਬਾਣੀ ਕੀਰਤਨ, ਕਥਾ ਵਿਚਾਰਾਂ ਤੋਂ ਇਲਾਵਾ ਉਪਰਾਲੇ ਕੀਤੇ ਜਾ ਰਹੇ ਨੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਵੀ, ਭੈਣ ਜੀ ਹੋਣਾਂ ਵੱਲੋਂ ਵੀ, ਜਿਵੇਂ ਬੱਚਿਆਂ ਦੇ ਸਿਰਾਂ ਤੇ ਸੋਹਣੇ ਦਮਾਲੇ, ਦਸਤਾਰਾਂ ਸਜਾਉਣੀਆਂ, ਬੱਚਿਆਂ ਨੂੰ ਗੁਰਸਿੱਖੀ ਦੇ ਮੁੱਢਲੇ ਸਿਧਾਂਤ ਜਿਹੜੇ ਉਹਨਾਂ ਨਾਲ ਜੋੜਨਾ, ਤੇ ਖਾਸ ਕਰਕੇ ਜੋ ਕੱਲ੍ਹ ਆਉਣ ਵਾਲਾ ਭਵਿੱਖ ਸਾਡੇ ਬੱਚੇ ਨੇ, ਉਹਨਾਂ ਦੀ ਜਿਹੜੀ ਸੰਭਾਲ ਹੈ ਉਹ ਕੀਤੀ ਜਾ ਰਹੀ ਹੈ। ਤੇ ਸਤਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਕਿ ਸਤਿਗੁਰੂ ਜੀ ਇਹਨਾਂ ਨੂੰ ਹੋਰ ਉੱਦਮ ਬਲ ਬਖਸ਼ਿਸ਼ ਕਰਨ, ਤਾਂ ਕਿ ਚੜ੍ਹਦੀ ਕਲਾ ਦੇ ਨਾਲ ਇਹ ਗੁਰਸਿੱਖ ਜਿਹੜੀ ਪਨੀਰੀ ਹੈ ਉਹਨੂੰ ਸੰਭਾਲ ਸਕਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੇ ਨੌਜਵਾਨ ਬੱਚੇ ਬੱਚੀਆਂ ਨੇ ਉਹ ਗੁਰਸਿੱਖੀ ਨੂੰ ਧਾਰਨ ਕਰਨ, ਦੁਨਿਆਵੀ ਤੌਰ ਤੇ ਵੀ ਉਹ ਤਰੱਕੀਆਂ ਬਖਸ਼ਿਸ਼ ਕਰਨ, ਹਰ ਖੇਤਰ ਵਿੱਚ ਸਤਿਗੁਰੂ ਜੀ ਉਹਨਾਂ ਦੇ ਅੰਗ ਸੰਗ ਸਹਾਈ ਹੋਣ। ਬਸ ਇਹ ਸੁਣ ਕੇ ਬਹੁਤ ਖੁਸ਼ੀ ਹੋਈ ਹੈ ਕਿ ਜੋ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਜਿਹੜੀ ਗੁਰਮਤਿ ਦੀ ਸਿਖਲਾਈ ਹੈ ਉਹ ਬਖਸ਼ਿਸ਼ ਕੀਤੀ ਜਾਂਦੀ ਹੈ। ਸਾਰਿਆਂ ਦਾ ਦਾਸ ਫਿਰ ਇੱਕ ਵਾਰ ਤਹਿ ਦਿਲ ਤੋਂ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸੋਹਣੇ ਸ਼ਬਦਾਂ ਦੇ ਵਿੱਚ ਭਾਈ ਸਾਹਿਬ ਜੀ ਨੇ ਇੱਕ ਕੁਐਸਚਨ ਦੇ ਵਿੱਚ ਆਪਣੇ ਪੂਰੇ ਜੀਵਨ ਨੂੰ ਹੁਣ ਤੱਕ ਦੇ ਸਮੇਟ ਕੇ ਰੱਖ ਦਿੱਤਾ। ਇਹ ਅਸਲ ਵਿੱਚ ਵਾਕਈ ਇੱਕ ਵਿਦਵਾਨ ਦਾ ਹੀ ਇਹ ਰੂਪ ਹੈ ਕਿ ਉਹਨਾਂ ਨੇ ਇੰਨੇ ਛੋਟੇ ਸ਼ਬਦਾਂ ਦੇ ਵਿੱਚ ਆਪਣੇ ਪੂਰੇ ਜੀਵਨ ਨੂੰ ਬਿਆਨ ਕੀਤਾ ਔਰ ਸਾਨੂੰ ਸੇਧ ਵੀ ਦਿੱਤੀ ਹੈ ਔਰ ਸਾਡਾ ਜੋ ਹੌਸਲਾ ਅਫਜ਼ਾਈ ਵੀ ਕੀਤੀ ਹੈ ਕਿ ਆਪ ਜਿਸ ਤਰ੍ਹਾਂ ਅਸੀਂ ਇੱਥੇ ਬੱਚਿਆਂ ਦੇ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ। ਸੋ ਭਾਈ ਸਾਹਿਬ ਜੀ ਨੂੰ ਫਿਰ ਇੱਕ ਵਾਰੀ ਜੀਓ ਆਇਆਂ ਕਹਿੰਦੇ ਹਾਂ ਔਰ ਬਰੇਲੀ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਸਾਨੂੰ ਸੇਧ ਮਿਲਦੀ ਹੈ ਐਸੇ ਕਥਾਵਾਚਕਾਂ ਨੂੰ ਸੁਣ ਕੇ ਕਿ ਅਸੀਂ ਹੋਰ ਕਿਵੇਂ ਆਪਣੀ ਵਧੀਆ ਤਰੀਕੇ ਨਾਲ ਤਿਆਰੀ ਕਰੀਏ ਤੇ ਗੁਰਮਤਿ ਦਾ ਜੋ ਪ੍ਰਚਾਰ ਹੈ ਉਸ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੀਏ। ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।